ਇੱਕ ਹੀ ਮੜਾ ਜਾ,
ਤੇ ਆਗੂਆਂ ਦੀ ਬਿਨਾਂ ਸ਼ਰਤ ਰਿਹਾਈ ਕਰਨੀ ਆ। ਇਹਦੇ ਨਾਲ ਦੱਸਣਾ ਚਾਹੁੰਦੇ ਆ ਵੀ ਕੱਲ ਨੂੰ ਸ਼ਹੀਦੀ ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਨ ਵਾ ਫਿਰੋਜ਼ਪੁਰ ਦੀ ਧਰਤੀ ਉੱਤੇ, ਕਿਉਂਕਿ ਹੁਸੈਨੀ ਵਾਲੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ ਸੀ।
ਕੋਈ ਨਹੀਂ ਕੋਈ ਨਹੀਂ।
ਛਾਉਣੀ ਦੀ ਦਾਣਾ ਮੰਡੀ ਦੇ ਵਿੱਚ ਕੱਲ ਨੂੰ ਬਹੁਤ ਵੱਡੇ ਇਕੱਠ ਮਾਵਾਂ ਭੈਣਾਂ ਦੇ ਹੋਣਗੇ। ਉੱਥੇ ਗੱਲਬਾਤ ਕਰਾਂਗੇ ਵੀ ਭਗਵੰਤ ਸਿੰਘ ਮਾਨਾ ਪੀਲੀ ਪੱਗ ਬੰਨਿਆ ਨਹੀਂ ਬਣਿਆ ਜਾਣਾ ਇਨਕਲਾਬੀ। ਇਨਕਲਾਬੀ ਬਣਨ ਵਾਸਤੇ ਯੋਧੇ ਤੇਈ ਤੇਈ ਸਾਲ ਦੇ ਫਾਂਸੀਆਂ ਦੇ ਰੱਸਿਆਂ ਤੇ ਝੂਟ ਗਏ, ਉਹ ਘਰ ਬਚਾਉਂਦੇ ਰਹੇ ਸਿਉਂਕ ਤੋਂ, ਪਰ ਅੱਜ ਕੁਰਸੀ ਦੇ ਕੀੜੇ ਦੇਸ਼ ਖਾ ਰਹੇ ਆ। ਸੋ ਇਹ ਦੱਸਾਂਗੇ ਵੀ ਨਾ ਇੱਥੋਂ ਭਗਤ ਸਿੰਘ ਕਿਤੇ ਗਿਆ, ਨਾ ਰਾਜਗੁਰੂ ਗਿਆ, ਨਾ ਸੁਖਦੇਵ ਗਿਆ। ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਨੂੰ ਜਨਮ ਦੇਣ ਵਾਲੀਆਂ ਮਾਵਾਂ ਉਹ ਵੀ ਲੜਾਈ ਦੇ ਮੈਦਾਨ ਦੇ ਵਿੱਚ ਵਾ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨੂੰ ਖਮਿਆਜਾ ਭੁਗਤਣਾ ਪਊਗਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕਾਫਲੇ ਵੱਡੇ ਕਰ ਲਓ, ਆਪਣੇ ਆਪ ਨੂੰ ਪਰਿਵਾਰਾਂ ਸਮੇਤ ਜਥੇਬੰਦ ਕਰ ਲਓ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਐਲਾਨ ਹੋਣਗੇ ਉਹ ਸਾਰੇ ਆਪਾਂ ਰਲ ਕੇ ਕਰਾਂਗੇ, ਰਲ ਕੇ ਕਰਕੇ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਜਿੱਤ ਪ੍ਰਾਪਤ ਕਰਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੇ ਪ੍ਰਧਾਨ ਜੀ, ਜਿਹੜੇ ਉੱਥੋਂ ਦੇ ਟਰੈਕਟਰ ਟਰਾਲੀਆਂ ਜਿਹੜੇ ਲੱਗੇ ਸੀ, ਕਿੰਨਾ ਸਮਾਨ ਸੀ, ਕਰੋੜਾਂ ਦੀ ਜਿਹੜੀ ਸੰਪਤੀ ਸੀ ਕਿਸਾਨਾਂ ਦੀ, ਉਹ ਕਿੱਥੇ ਹੈ ਜੀ?
ਪੰਜਾਹ ਪਰਸੈਂਟ ਸਮਾਨ ਚੋਰੀ ਕਰਵਾ ਲਿਆ ਸਰਕਾਰ ਨੇ, ਆਪ ਕੀਤਾ, ਪੁਲਿਸ ਨੇ ਕੀਤਾ। ਗਰਲਾਲ ਘਨੌਰ ਦੀਆਂ ਵੀਡੀਓ ਆ ਰਹੀਆਂ ਵੀ ਉਹਦੇ ਰਿਸ਼ਤੇਦਾਰਾਂ ਦੇ ਘਰੋਂ ਸਮਾਨ ਬਰਾਮਦ ਹੋ ਰਿਹਾ ਵਾ। ਤੇ ਲੋਕਾਂ ਨੂੰ ਅਪੀਲ ਵਾ ਵੀ ਐ ਨਾ ਸਮਝੋ ਵੀ ਸਾਡਾ ਸਮਾਨ ਚੋਰੀ ਹੋ ਗਿਆ। ਜਿੰਨਾ ਵੀ ਸਮਾਨ ਚੋਰੀ ਹੋ ਗਿਆ ਲਿਸਟਾਂ ਬਣਾਓ, ਇਹ ਕੱਲੀ ਕੱਲੀ ਚੀਜ਼ ਦਾ ਹਿਸਾਬ ਜਿਹੜਾ ਪੰਜਾਬ ਸਰਕਾਰ ਤੋਂ ਲਵਾਂਗੇ, ਖਮਿਆਜਾ ਭੁਗਤਣਾ ਪਊ। ਪੂਰੇ ਦਾ ਪੂਰਾ ਮੁਆਵਜ਼ਾ ਇਹ ਭਰਪਾਈ ਜਿਹੜੀ ਆ ਇਹ ਪੰਜਾਬ ਸਰਕਾਰ ਕਰੂਗੀ ਤੇ ਬਿਨਾਂ ਸ਼ਰਤ ਆਗੂਆਂ ਦੀ ਮਾਵਾਂ ਭੈਣਾਂ ਦੀ ਰਿਹਾਈ ਕਰਵਾਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਦੋਵਾਂ ਫੋਰਮਾਂ ਵੱਲੋਂ ਜਲਦੀ ਮੀਟਿੰਗ ਲਾ ਕੇ ਆਉਣ ਵਾਲੇ ਦਿਨਾਂ 'ਚ ਵੱਡੇ ਐਲਾਨ ਹੋਣਗੇ, ਜਿਨ੍ਹਾਂ ਐਲਾਨਾਂ ਦੇ ਵਿੱਚ ਇਹਨਾਂ ਦੀ ਗਲੇ ਦੀ ਹੱਡੀ ਅੰਦੋਲਨ ਬਣਾ ਦਿਆਂਗੇ। ਜਿਹੜਾ ਅੰਦੋਲਨ ਸ਼ੰਭੂ ਤੋਂ ਖਨੌਰੀ ਤੋਂ ਇਹ ਘਰ ਪੁੱਟ ਕੇ ਲੈ ਆਏ ਆ, ਉਹਨੂੰ ਦੱਸਾਂਗੇ ਇਹਨਾਂ ਨੂੰ ਕਿ ਇਹ ਘਰ ਪੁੱਟ ਕੇ ਅੰਦੋਲਨ ਕਿਵੇਂ ਆਉਂਦੇ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਤੇ ਕਿੰਨੇ ਕੁ ਜਿਹੜੇ ਆਪਣੇ ਕਿਸਾਨ ਇਹਨਾਂ ਗ੍ਰਿਫਤਾਰ, ਕੋਈ ਅੰਦਾਜ਼ਾ ਜਿਹੜਾ ਉੱਥੋਂ?
ਸੈਂਕੜੇ ਕਿਸਾਨ ਗ੍ਰਿਫਤਾਰ ਆ, ਬਾਰਾਂ ਸਾਡੀਆਂ ਜਿਹੜੀਆਂ ਮਾਵਾਂ ਭੈਣਾਂ ਵਾ ਉਹ ਕੇਂਦਰੀ ਜੇਲ੍ਹ ਪਟਿਆਲੇ ਆ ਤੇ ਬਾਕੀ ਸੈਂਕੜੇ ਗ੍ਰਿਫਤਾਰ ਆ।
ਬਿਲਕੁਲ।
ਉਹਨਾਂ ਆਗੂਆਂ ਦੇ ਨਾਲ ਮੁਲਾਕਾਤਾਂ ਪਾ ਕੇ ਬਿਆਨ ਆ ਗਏ ਮਾਵਾਂ ਭੈਣਾਂ ਦੇ ਵੀ ਵੀ ਸਾਡੀ ਜ਼ਮਾਨਤ ਜਮੂਤ ਲਾਉਣ ਦੀ ਲੋੜ ਕੋਈ ਨਹੀਂ, ਬਿਨਾਂ ਸ਼ਰਤ ਰਿਹਾਈ ਲਵਾਂਗੇ, ਸਾਨੂੰ ਜੇਲ੍ਹਾਂ ਦੇ ਵਿੱਚ ਜਿੰਨਾ ਚਿਰ ਮਰਜ਼ੀ ਰੱਖ ਲੈਣ।
ਪੰਧੇਰ ਸਾਹਿਬ ਕਿਹੜੀ ਜੇਲ੍ਹ 'ਚ ਕੁਝ ਪਤਾ?
ਪਟਿਆਲੇ ਪਟਿਆਲੇ ਸਾਰੇ ਪਟਿਆਲੇ ਇਕੱਠੇ ਕੀਤੇ ਆ ਸਾਰੇ।
ਡੱਲੇਵਾਲ ਸਾਹਿਬ ਤੇ ਪੰਧੇਰਾ ਸਾਰੇ ਉੱਥੇ ਕੱਟਿਆ ਜੀ। ਇਹ ਸਨ ਸੂਬਾ ਆਗੂ ਸਰ ਸਰਦਾਰ ਸੁਖਵਿੰਦਰ ਸਿੰਘ ਜੀ ਸਭਰਾ ਸਾਹਿਬ ਜੀ। ਬਹੁਤ ਵਧੀਆ। ਹੋਰ ਬੱਗੇ ਭਲਵਾਨ ਜੀ, ਤੇ ਆਹ ਦੇਖੋ ਜਿਹੜਾ ਪੁਤਲਾ ਫੂਕ ਕੇ ਤੇ ਮਝੈਲ ਜਥੇਬੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਪ੍ਰਧਾਨ ਜੀ, ਜੋ ਜਾਣਕਾਰੀ ਜੋ ਜਿਵੇਂ
ਜਾਂ ਬੋਲ।
ਜਾਣਕਾਰੀ ਇਹ ਹੈ ਜੀ, ਜਿਹੜੀ ਪੰਜਾਬ
ਸਰਕਾਰ ਨੇ ਇੱਕ ਬੰਨੇ ਮੀਟਿੰਗ ਸੱਦ ਕੇ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਕੀਤੀ, ਕੀ ਕਹਿਣਾ ਚਾਹੁੰਦੇ ਆ ਜੀ?
ਬਿਲਕੁਲ ਜੀ, ਇਹ ਵਿਸ਼ਵਾਸਘਾਤ ਕੀਤਾ, ਇਹਨਾਂ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਜਿਹੜਾ ਸਿੱਖ ਕੌਮ ਦਾ ਹੀ ਇੱਕ ਮੁੱਖ ਮੰਤਰੀ ਬਣਾਇਆ ਗਿਆ ਵਾ, ਇਹ ਜਿਹੜਾ ਇਹਨੇ ਕੰਮ ਕੀਤਾ ਬਹੁਤ ਗਲਤ ਕੀਤਾ ਵਾ। ਕਿਸਾਨਾਂ ਨੂੰ ਵਿਸ਼ਵਾਸ ਦਿਵਾ ਕੇ ਤੇ ਵਿਸ਼ਵਾਸਘਾਤ ਕੀਤਾ। ਤੇ ਅਸੀਂ ਮਾਨ ਸਾਹਿਬ ਨੂੰ ਇਹ ਗੱਲ ਦੱਸਣੀ ਚਾਹੁੰਦੇ ਆ ਵੀ ਇਹ ਧਰਨੇ ਜਿਹੜੇ ਖਤਮ ਨਹੀਂ ਹੋਏ, ਹੁਣ ਸ਼ੁਰੂ ਹੋਏ ਆ। ਤੇ ਸਾਡਾ ਜਿਹੜਾ ਏਕਾ ਵਾ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਦੀਆਂ ਨਿਸ਼ਾਨੀਆਂ, ਇਹ ਜੰਗ ਅਸੀਂ ਜਿੱਤ ਕੇ ਰਹਾਂਗੇ ਤੇ ਜਿੱਤ ਕੇ ਵਿਖਾਵਾਂਗੇ ਇਹਨੂੰ।
ਬਿਲਕੁਲ ਜੀ, ਵਾਹ ਜੀ, ਬਿਲਕੁਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਇਹ ਸਨ ਮਝੈਲ ਜਥੇਬੰਦੀ ਦੇ ਆਗੂ। ਵਧੀਆ ਵਧੀਆ ਸੀ। ਇਹ ਆ ਸਾਡਾ ਫੁੱਫੜਾ, ਕਿਵੇਂ ਆ? ਹੋਰ ਠੀਕ ਠਾਕ ਆ?
ਹਾਂਜੀ, ਚੜ੍ਹਦੀ ਕਲਾ ਜੀ।
ਤੇ ਕਰੋ ਵੀਡੀਓ ਬਾਈ ਜੀ ਵੱਧ ਤੋਂ ਵੱਧ ਸ਼ੇਅਰ। ਕਹਿੰਦੇ ਅਜੇ ਤਾਂ ਬਾਈ ਜੀ ਅੰਦੋਲਨ ਸ਼ੁਰੂ ਹੋਇਆ, ਅਜੇ ਖਤਮ ਨਹੀਂ ਹੋਏ। ਬਾਕੀ ਸੂਬਾ ਸੂਬਾ ਪ੍ਰਧਾਨ ਸਰਦਾਰ ਸੁਖਵਿੰਦਰ ਸਿੰਘ ਸਭਰਾ ਸਾਹਿਬ ਜਾਣਕਾਰੀ ਦਿੰਦੇ ਹੋਏ ਜੀ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ ਜੀ। ਠੀਕ ਆ ਬਾਈ ਜੀ, ਇੱਧਰ ਜਿਹੜਾ ਪੁਤਲਾ ਫੂਕ ਦਿੱਤਾ ਗਿਆ ਹੈ ਤੇ ਧੰਨਵਾਦ ਜੀ। ਹੋਰ ਜਵਾਨਾ ਵਹੀਂ ਬੜਾ ਆਉਂਦੇ। ਸ਼ੇਅਰ ਕਰ ਦਿਓ ਸੱਜਣੋ ਵੀਡੀਓ ਵੱਧ ਤੋਂ ਵੱਧ ਜੀ। ਧੰਨਵਾਦ ਦੋਸਤੋ।